ਦੇਖੋ ਜੀ, ਇਹਨਾਂ ਨੇ ਜੰਗਲ 'ਚ ਮੰਗਲ ਲਾਇਆ, ਘੋੜੀ ਰੱਖੀ ਆ, ਘੋੜੇ, ਗਾਈਆਂ,
ਵੀ ਘਰ ਦਾ ਦੁੱਧ ਦੁੱਧ ਵਾਲੀਆਂ
ਕਬੂਤਰ। ਦੁੱਧ ਵਾਲੀਆਂ ਗਾਈਆਂ ਨੇ? ਹਾਂ, ਦੁੱਧ ਵਾਲੀਆਂ ਗਾਈਆਂ ਜੀ ਪਿੱਛੇ।
ਘਰੇ ਇੰਡੀਆ ਸਟਾਈਲ ਉਵੇਂ ਚੋ ਕੇ ਪੀਂਦੇ ਆ।
ਇਹਨੂੰ ਬਾਪੂ ਜੀ ਖੁੱਲ੍ਹੇ ਹੀ ਰੱਖਦੇ ਹੋ, ਬੰਨ੍ਹਦੇ ਨਹੀਂ?
ਨਹੀਂ,
ਕਿੱਥੇ ਬਾਪੂ ਜੀ ਕੀ ਹੈ ਵਿੱਚ ਹੋਰ ਇੱਥੇ?
ਉਹ ਤੇ ਮੋਰ ਨੀਲਾ ਬੈਠਾ।
ਉਹ ਮੋਰ ਵੀ ਆ, ਦੇਖੋ।
ਅੱਛਾ, ਮੋਰ ਵੀ ਹੈਗਾ। ਠੀਕ ਹੈ, ਮੋਰ ਵੀ ਹੈਗਾ। ਲੈ ਮੋਰ, ਮੋਰ ਨਹੀਂ, ਕੁੱਕੜ ਇਕੱਠੇ ਹੀ ਹੈ ਫਿਰ ਸਾਰੇ ਹੈ।
ਇੱਕ ਮੋਰ ਨਹੀਂ ਆ, ਇਕੱਠੇ ਹੀ ਰੱਖੇ ਆ।
ਇਹ ਮੂਹਰਲਾ ਟਰੈਕਟਰ ਮੂਰ
ਟਰੈਕਟਰ ਆ, ਇਹਦਾ ਨਾਲ ਜਿਹੜਾ ਕੋਈ ਮਰਜ਼ੀ ਕਰੀ ਜਾ ਭਲਾ, ਇਹਦੇ ਰੋਟਾਵੇਟਰ ਵਾਲਾ ਉਹ ਪਿਆ ਹੈਗਾ ਨਿੱਕਾ ਜਿਹਾ।
ਅੱਛਾ, ਬਾਪੂ ਦੇ ਫਾਰਮ ਦਾ ਟੂਰ। ਘੋੜੀ ਖਾਂਦੀ ਹੈ ਬਦਾਮ, ਦੇਖੋ ਜੀ। ਘੋੜੀ ਦਾ ਜੀ ਫਰੇਸ਼ੀਅਨ।
ਫਰੇਸ਼ੀਅਨ ਹੈ ਜੀ, ਫਰੇਸ਼ੀਅਨ ਵੀਰੇ। ਹਾਂਜੀ ਹਾਂਜੀ।
ਉਹ ਠੀਕ ਹੈ, ਠੀਕ ਹੈ। ਇਹਦਾ ਡੈਡ ਤੇ ਉਹਦਾ ਡੈਡੀ ਸੀਗਾ, ਉਹਦੀ ਕਾਸਟ ਤਿੰਨ ਲੱਖ ਡਾਲਰ ਸੀਗੀ, ਤਿੰਨ ਲੱਖ ਡਾਲਰ। ਬਾਪੂ ਸਰਬਜੀਤ ਸਿੰਘ ਦੇ ਫਾਰਮ ਤੇ ਹੈਗੇ ਆਪਾਂ, ਇਹ ਗਾਲ ਵਾਲੇ ਨੇ। ਬਾਪੂ ਜੀ ਫਿਰ ਕਦੋਂ ਪਹੁੰਚੇ ਸੀ ਅਮਰੀਕਾ? ਕਿੰਨੇ ਸਾਲ ਹੋ ਗਏ ਆਇਆਂ ਨੂੰ?
ਜੀ ਸਰ,
ਵੀਹ ਸਾਲ ਹੋ ਗਏ ਅਮਰੀਕਾ ਆਇਆਂ ਨੂੰ। ਦੇਖੋ ਜੀ, ਇਹਨਾਂ ਨੇ ਜੰਗਲ 'ਚ ਮੰਗਲ ਲਾਇਆ, ਘੋੜੀ ਰੱਖੀ ਆ, then ਘੋੜੀ,
ਇਹ ਪਰਮਾਤਮਾ ਦੀ ਦੇਣ ਆ, ਬੰਦੇ ਦਾ ਕੁਛ ਨਹੀਂ।
ਇਧਰ ਗਾਈਆਂ ਵੀ ਘਰ ਦਾ ਦੁੱਧ,
ਘੋੜੇ, ਗਾਈਆਂ,
ਦੁੱਧ ਵਾਲੀਆਂ
ਕਬੂਤਰ। ਦੁੱਧ ਵਾਲੀਆਂ ਗਾਈਆਂ ਨੇ? ਹਾਂ, ਦੁੱਧ ਵਾਲੀਆਂ ਗਾਈਆਂ ਜੀ ਪਿੱਛੇ।
ਘਰੇ ਇੰਡੀਆ ਸਟਾਈਲ ਉਵੇਂ ਚੋ ਕੇ ਪੀਂਦੇ ਆ।
ਹਾਂਜੀ,
ਇੰਡੀਆ ਸਟਾਈਲ ਉਵੇਂ ਚੋ ਕੇ ਏਦਾਂ ਪੀਂਦੇ ਆ।
ਇੰਡੀਆ ਸਟਾਈਲ ਚੋ ਕੇ ਪੀਂਦੇ ਨੇ। ਠੀਕ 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 ਠੀਕ, ਬਹੁਤ ਵਧੀਆ ਜੀ ਸਿਸਟਮ। ਦੇਖੋ ਜੀ, ਅਮਰੀਕਾ ਦੇ ਵਿੱਚ ਫਾਰਮ ਲਾਈਫ ਵੀ ਹੈਗੀ ਆ, ਸਾਰਾ ਕੁਝ ਰੱਖਿਆ, ਗਾਵਾਂ, ਕੁੱਕੜ, ਕੁੱਕੜੀਆਂ, ਮੋਰ, ਮੋਰਨੀਆਂ, ਸਾਰਾ ਕੁਝ ਹੈਗਾ ਜੀ। ਦੇਖੋ ਜੀ ਫਾਰਮ ਲਾਈਫ ਅਮਰੀਕਾ ਦੀ। ਆ ਬਾਪੂ ਦਾ ਫਾਰਮ ਹੈ, ਬਾਪੂ ਦਾ ਫਾਰਮ ਇੱਥੇ।
ਉਧਰ ਤਾੜਿਆ ਹੋਇਆ ਉਹ ਅ- ਅ- ਕਬੂ- ਦੂਜੇ ਤਾੜੇ ਆ ਉੱਥੇ, ਉਹ ਦੂਜਾ ਮੋਰ ਆ
ਹਾਂਜੀ। ਅੱਛਾ।
ਬਾਪੂ ਘੋੜੀ
ਦੋ
ਅੱਛਾ,
ਕਿੱਧਰ ਗਈ ਤੁਹਾਡੀ?
ਹੈ,
ਮੋਰ ਵੀ ਹੈਗੇ ਆ।
ਘੋੜੀ ਕਿੱਧਰ ਗਈ ਤੁਹਾਡੀ?
ਉਹ ਘੋੜੀ ਆ ਜਾਣ।
ਹਾਂ।
ਇਹਨੂੰ ਬਾਪੂ ਜੀ ਖੁੱਲ੍ਹੇ ਹੀ ਰੱਖਦੇ ਹੋ, ਬੰਨ੍ਹਦੇ ਨਹੀਂ?
ਨਹੀਂ ਹੈ, ਉਹੀ ਰਹਿੰਦਾ ਆਪਦੇ ਆਪ, ਕੋਈ ਨਹੀਂ ਇਹਨਾਂ
ਅੱਛਾ, ਇਹ ਆਈ ਰਹਿੰਦੇ ਆ ਜੀ। ਹਾਂ, ਅੱਛਾ। ਬਿੱਲੀ ਕੁੱਕੜ ਜਾਲੇ ਕੋ ਕੁਛ ਨਹੀਂ ਕਹਿੰਦਾ ਇਹਨਾਂ ਨੂੰ।
ਇਹ ਇਕੱਠੇ ਹੀ ਰਹਿੰਦੇ ਨੇ ਬਿੱਲੀ ਤੇ ਕੁੱਕੜ,
ਹੈ।
ਬਿੱਲੀ ਤੇ, ਹਾਂ, ਬਿੱਲੀ ਤੇ
ਇਹਦੇ ਵਿੱਚ ਹੀ ਰਹੀ ਜਾਂਦੇ ਨੇ ਬਿੱਲੀ।
ਬਿੱਲੀ ਇੱਥੇ ਅੱਜ ਬੱਚੇ ਲੈ ਕੇ ਖਨੀ ਕਿੱਧਰ ਨੂੰ ਨਿਕਲ ਗਈ, ਛੇ ਬਲੂੰਗੜੇ ਲੈ ਕੇ ਆਈ ਹੈਗੇ ਇੱਥੇ, ਇੱਥੇ ਹੀ ਸੂਈ ਆ।
ਪਿਆ। ਅੱਛਾ ਜੀ। ਠੀਕ ਠੀਕ। ਤੇ ਮੋਰ ਵੀ ਦਿਖਾਈਏ ਫਿਰ ਗਾ।
ਓਕੇ ਚਲੋ ਮੋਰ ਵੀ ਦੇਖੀਏ।
ਉਹ ਖਨੀ ਪਰੇ ਨਾ ਨਿਕਲ ਗਈ ਉਹ ਜਾਰੀ ਆਪਦੇ ਜਾਰੀ ਪਤਾ।
ਅੱਛਾ, ਨਾਲ ਬੱਤਕਾਂ ਵੀ ਰੱਖੀਆਂ ਇੱਥੇ, ਇਹ ਬਾਹਰ ਨਹੀਂ ਨਿਕਲ ਸਕਦੀਆਂ ਇਹਦੇ ਵਿੱਚੋਂ, ਇਹ ਜਾਲੀ ਲਾਈ ਹੈ ਇਸੇ ਕਰਕੇ। ਇੱਥੇ ਆ ਮੱਕੀ ਬੀਜੀ ਹੈ ਅਮਰੀਕਾ ਦੇ ਵਿੱਚ, ਮੱਕੀ, ਬੱਤਕਾਂ, ਕੁੱਕੜ, ਤੇ ਬਾਪੂ ਨੇ ਰੱਖੀਆਂ ਗਾਵਾਂ ਅੱਗੇ ਨਾਲ ਰੇਹ ਲਈ। ਆ ਪਿੱਛੇ ਕੁੱਕੜੋਂ ਕੁਕੜੋਂ। ਕਿੱਥੇ ਬਾਪੂ ਜੀ ਕੀ ਹੈ ਵਿੱਚ ਹੋਰ ਇੱਥੇ?
ਉਹ ਤੇ ਮੋਰ ਨੀਲਾ ਬੈਠਾ।
ਉਹ ਮੋਰ ਵੀ ਆ, ਦੇਖੋ।
ਅੱਛਾ, ਮੋਰ ਵੀ ਹੈਗਾ। ਠੀਕ ਹੈ, ਮੋਰ ਵੀ ਹੈਗਾ। ਲੈ ਮੋਰ, ਮੋਰ ਨਹੀਂ, ਕੁੱਕੜ ਇਕੱਠੇ ਹੀ ਹੈ ਫਿਰ ਸਾਰੇ ਹੈ।
ਇੱਕ ਮੋਰ ਨਹੀਂ ਆ, ਇਕੱਠੇ ਹੀ ਰੱਖੇ ਆ। ਇੱਕ ਉਹ ਕੁੜੀ ਕੱਢ ਗਈ ਇੱਕ ਦਿਨ ਖਰਗੋਸ਼
ਆ ਖਰਗੋਸ਼ ਵੀ ਤੁਰਿਆ ਫਿਰਦਾ ਇੱਕ, ਭੱਜਿਆ ਫਿਰਦਾ ਸੀ ਨਾਲ।
ਇੱਕ ਕਿਉਂ ਹੈ ਹੀ ਬਾਹਲੇ ਆ ਇੱਥੇ, ਹੁਣ ਆ ਜਾਣਗੇ ਨਿਰੇ ਹੀ।
ਆਹ ਸੀਗਾ ਇੱਕ, ਆ ਬੈਠਾ ਦੇਖੋ।
ਹੋਰ ਦੋ ਤਿੰਨ ਹੋਰ ਆਉਣੇ ਆ ਇੱਥੇ, ਉਹਦੇ ਥੱਲੇ ਥੱਲੇ ਬੈਠੇ ਹੋਣਗੇ ਨਾ।
ਇਹ ਡਰਦੇ ਨਹੀਂ?
ਉੱਲੂ ਬੈਠਾ ਹੋਣਾ ਇਹਦੇ ਤੇ
ਇਹਦੇ ਅੰਦਰ ਵੜ ਜਾਈਏ ਆਪਾਂ ਇੱਥੋਂ।
ਕਿਹੜਾ?
ਉੱਲੂ।
ਅੱਛਾ ਜੀ, ਨੀਲਾ ਪਿੱਛੇ।
ਉਹ ਚੱਲ ਵਧੀਆ ਪਿਆਰਾ ਪੁੱਤ ਇੱਥੇ ਹੀ।
ਦੇਖੋ ਜੀ, ਬਿਲਕੁਲ ਘਰ ਦੇ ਪਾਲਤੂ ਇੰਡੀਆ ਦੇ ਵਿੱਚ ਆਪਾਂ ਦੇਖਿਆ ਕਿਤੇ ਬੜੇ ਘੱਟ ਗਏ ਨੇ। ਇਹ ਚੀਜ਼ਾਂ ਅਮਰੀਕਾ ਦੇ ਵਿੱਚ ਹੈਗੀਆਂ। ਦੇਖੋ ਹਲੇ ਨਾਲ ਟ੍ਰੇਨ ਜਾਂਦੀ ਹੈ। ਇਹ ਆਪਣੇ ਘਰੇ ਦੀਆਂ ਕੁੜੀਆਂ ਇਹ ਸਮਾਨ ਲੈ ਕੇ ਆਉਂਦੀ ਹੈ ਕੈਨੇਡਾ ਤੋਂ। ਸਮਾਨ ਆਉਂਦਾ ਜਿਹੜਾ ਅਮਰੀਕਾ ਦੇ ਵਿੱਚ, ਪ੍ਰਾਈਮ ਦਾ, ਐਮਾਜ਼ਨ ਦਾ ਸਮਾਨ ਆਉਂਦਾ। ਮੁੱਕਣ 'ਚ ਨਹੀਂ ਆਉਂਦੀ, ਬਹੁਤ ਲੰਬੀ ਟ੍ਰੇਨ ਹੈ। ਇਹਨੇ ਟਰੱਕਾਂ ਦਾ ਕਾਰੋਬਾਰ ਘਟਾਇਆ ਹਨਾ ਜੀ ਟ੍ਰੇਨਾਂ ਨੇ ਬਹੁਤ ਜ਼ਿਆਦਾ, ਨਹੀਂ ਤਾਂ ਇਹ ਸਾਰਾ ਟਰੱਕਾਂ ਦੇ ਉੱਤੇ ਆਉਣਾ ਸੀ ਇਕੱਲਾ ਇਕੱਲਾ।
ਹਾਂਜੀ, ਆਹ ਵੇਖੋ ਨਾ ਮਾਰਕੀਟ ਦੇ ਹੋਰ ਆ ਕੰਪਨੀਆਂ ਦੇ ਆ ਸਾਰੇ, ਜੇ ਵੀ ਹੰਟ ਦੇ, ਐਮਾਜ਼ੋਨ, ਮਾਰਕੀਟ ਐਕਸਪ੍ਰੈਸ।
ਇਹ ਸਾਰੇ ਜੇਵੀ ਹੰਟ ਦੇ ਲੋਡ, ਐਮਾਜ਼ਨ ਦੇ, ਐਕਸਪ੍ਰੈਸ ਦੇ ਸਾਰੇ ਲੋਡ ਇਹਨਾਂ ਦੇ ਉੱਤੇ ਆਏ ਨੇ। ਫਰਦਰ ਇੱਥੋਂ ਟਰੱਕਾਂ ਦੇ ਫਿਰ ਲੋਡ ਹੋ ਕੇ ਜਿੱਥੇ ਜਿੱਥੇ ਡੈਸਟੀਨੇਸ਼ਨਾਂ ਤੇ ਪਹੁੰਚਣਾ ਇਹ ਪਹੁੰਚ ਜਾਣੇ।
ਤੇ ਆ ਦੂਜਾ ਉਹ ਵੱਢਣ ਵਾਲਾ ਪੱਠੇ ਪੁੱਠੇ
ਰੀਪਰ ਕੀ ਕਹਿੰਦੇ ਹੁੰਦੇ ਆ ਉਹ, ਕਰਚੇ ਵੱਢਣ ਵਾਲਾ ਨਾ।
ਉਹ ਕਰਚੇ ਵੱਢ ਰਿਹਾ, ਪੱਠੇ ਵੱਢ ਰਿਹਾ।
ਪੱਠੇ ਵੱਢਣ ਨੂੰ।
ਤੇ ਆ ਪੱਠੇ ਕਹ ਲੋ ਕਰਚੇ।
ਹਾਂ, ਇਹਦੇ ਮਗਰ ਜਾ ਪਾ ਲਈਦਾ ਇਹਦੇ ਮੂਹਰੇ। ਇਹ ਇਹ
ਇਹ ਕੀ ਕੰਮ ਕਰਦਾ ਹੈ?
ਇਹ ਮੂਹਰਲਾ ਟਰੈਕਟਰ ਵਾਂਗੂ।
ਟਰੈਕਟਰ ਆ, ਇਹਦਾ ਨਾਲ ਜਿਹੜਾ ਕੋਈ ਮਰਜ਼ੀ ਕਰੀ ਜਾ ਭਲਾ। ਇਹਦੇ ਰੋਟਾਵੇਟਰ ਪਾ ਲਾ, ਉਹ ਪਿਆ ਹੈਗਾ ਨਿੱਕਾ ਜਿਹਾ ਨਿੱਕਾ ਜਿਹਾ, ਸਾਰਾ ਕੁਝ ਹੀ ਰੱਖਿਆ।
ਅੱਛਾ,
ਇੱਥੇ ਕਿਹੜਾ ਇੱਕ ਰੱਖਿਆ ਆ।
ਠੀਕ ਹੈ ਠੀਕ ਹੈ।
ਦੂਜੇ ਕਰਾਹ ਪਏ,
ਆਹ ਤਵੀਆਂ।
ਆ ਤਵੀਆਂ
ਤਵੀਆਂ ਆਹ ਕਰਾਹ ਆ, ਦੂਜਾ ਦੂਜਾ ਕੀ ਕਹਿੰਦੇ ਉਹਨੂੰ
ਤਵੀਆਂ ਆ ਗਿਆ।
ਰੂਟਾਵੀਟਰ।
ਆ ਕਰਾਹ ਹੈ।
ਰੋਟਾਵੇਟਰ,
ਕੀ ਹੈ ਜੀ ਇਹ?
ਇਹ ਰੂਟਾਵੀਟਰ ਕਿਵੇਂ ਕਰਚੇ ਵੱਢਣ ਨੂੰ ਹੁੰਦਾ, ਜਿਹੜੇ ਕਣਕਾਂ ਦੇ ਜਿਵੇਂ ਵੱਢਦੇ ਜਾਂ ਹੋਰ।
ਆ ਵੀ ਕਰਾਹ ਹੀ ਆ, ਆ ਵੀ ਕਰਾਹ।
ਅੱਛਾ, ਰੂਟਾਵੇਟਰ।
ਆ ਹਾ ਹਾ ਕਰਾਹ ਛੋਟਾ ਹਲ ਤੇ ਕਰਾਹ।
ਹਲ ਤੇ ਕਰਾਹ ਇਕੱਠੇ ਛੋਟੇ ਹੈ।
ਹੂੰ, ਉਹ ਛੋਟਾ ਹਲ ਵੀ ਇਕੱਲਾ।
ਆ ਨਿੱਕਾ ਟਰੈਕਟਰ ਆ। ਕਿਹੜੀ ਕੰਪਨੀ ਦਾ ਟਰੈਕਟਰ ਹੈ ਜੀ?
ਉਹ ਦੂਜਾ ਉਹ ਹੈਗਾ ਐਂਡਰੋਇਡ, ਉਹ ਜਿਹੜਾ ਕੰਪਿਊਟਰ ਉਹ
ਕੁਬੋਟਾ। ਕਿਹੜਾ ਜੀ?
ਉਹ ਕੰਪਿਊਟਰ ਕਰਾਹ ਜਿਹੜਾ ਕਹਿੰਦੇ ਆ।
ਪਈ।
ਅੱਛਾ, ਕੰਪਿਊਟਰ ਕਰਾਇਆ।
ਆ ਟ੍ਰੇਨ ਆਪਾਂ ਹੁਣ ਰੋਕ ਲਈ ਆ ਇੱਥੇ, ਇਹਨਾਂ ਨੇ ਚਾਹ ਚੁ ਪੀ ਕੇ ਜਾਣਾ, ਆਪਣੇ ਕੋਲ ਇੱਥੇ ਰੁਕ ਜਾਂਦੇ ਆ।
ਹੁਣ ਤਾਂ
ਅੱਛਾ, ਜਾ ਵੀ ਕੇ ਜਾਣਗੇ।
ਉਹਨਾਂ ਦਾ ਟਾਈਮ
ਠੀਕ ਹੈ ਠੀਕ ਹੈ।
ਆਉਂਦੇ ਜਾਂਦੇ ਖੜ ਜਾਂਦੇ ਆਪਣੇ ਕੋਲੇ ਫਿਰ।
ਬਾਪੂ ਦੇ ਫਾਰਮ ਦਾ ਟੂਰ।
ਪ੍ਰਧਾਨ ਔਰ ਫਿਰ
ਕਿਹੜਾ ਜੀ?
ਰਿੰਡ ਪ੍ਰਧਾਨ।
ਕਿਹੜਾ ਉਹ ਲਾਲ ਜਾ?
ਆ ਇੰਡੀਆ ਚ ਰੈਂਡ ਨਹੀਂ ਹੁੰਦੇ
ਹਾਂ ਹਾਂ
ਅੱਛਾ, ਇਹ ਰਿੰਡ ਆ।
ਆ, ਉਹ ਇੰਡੀਆ ਵਾਲਾ ਰੈਂਡ ਆ ਇਹ।
ਠੀਕ।
ਹਾਂ, ਦਿਖਾਇਓ ਦੁਬਾਰੇ ਫਿਰ।
ਆਹ ਰਿੰਡ ਹੈ
ਇਹ ਰੈਂਡ ਆ ਇੰਡੀਆ ਵਾਲਾ।
ਇੰਡੀਆ ਵਾਲਾ ਰਿੰਡ। ਵਾਹ ਜੀ ਵਾਹ।
ਰੈਂਡ ਜਿਹਨੂੰ ਕਹਿੰਦੇ ਰੈਂਡ ਪ੍ਰਧਾਨ, ਰੈਂਡ ਪ੍ਰਧਾਨ ਨਹੀਂ ਅਗਲਾ ਕਹਿੰਦਾ ਹੁੰਦਾ ਸੀ ਉਹ ਆ।
ਹੈ ਹਾਂ। ਆਹ ਘੋੜੀ ਫਿਰ ਤੁਹਾਡੀ ਖੁੱਲੀ ਰਹਿੰਦੀ ਹੈ ਜੀ ਹਰ ਟਾਈਮ? ਇਹ
ਭੈਣ ਚੋਦ ਆ ਗਈ ਬੱਚੇ ਦਾ ਖਾਜੂ ਸਾਰੀ। ਚੱਲ ਬਦਾਮ ਵੀ ਖਾ ਲਈ।
ਅੱਛਾ,
ਚੱਲ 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 ਬੇਟਾ ਚੱਲ ਔਰ
ਘੋੜੀ ਖਾਂਦੀ ਹੈ ਬਦਾਮ, ਦੇਖੋ ਜੀ। ਅੱਛਾ, ਘਰ ਦਾ ਖੋਆ ਬਣਾਉਂਦੇ ਹੋ?
ਦਾ ਘੱਟ ਇਹਦੇ ਚ ਵੀ ਪਿਆ
ਉਹ ਉਹ ਚ ਦਿਖਾ ਨਾ ਮਸ਼ੀਨ ਇਹ ਆਹ ਦਿਖਾ ਰਿਹਾ,
ਅੱਛਾ
ਆ ਆ ਇਹ ਚ ਪਿਆ ਵਾਲਾ
ਆਹ ਆਹ ਦਿਖਾ ਰਹੇ ਇਹਦੇ ਚ ਬਣਾ।
ਅੱਛਾ, ਇਹ 'ਚ ਮਸ਼- ਅੱਛਾ, ਇੱਥੇ ਬਣਦਾ ਖੋਆ।
ਇਹ ਖੋਆ, ਖੋਏ ਵਾਲੀ ਮਸ਼ੀਨ ਆ ਇਹ।
ਇਹ ਵੇ
ਅੱਛਾ, ਖੋਏ ਵਾਲੀ ਮਸ਼ੀਨ।
ਖੋਆ ਐ ਕੱਢਣ ਨੂੰ।
ਠੀਕ ਹੈ ਠੀਕ ਹੈ। ਥੱਲੇ ਨਹੀਂ ਲੱਗਦਾ ਫਿਰ ਨਾ, ਘੁੰਮੀ ਜਾਂਦਾ ਥੱਲੇ। ਠੀਕ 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 ਠੀਕ।
ਵਧੀਆ ਚੀਜ਼ ਆ, ਦੁੱਧ ਕਰਦਾ।
ਦੁੱਧ ਦੁੱਧ ਫਿਰ ਘਰ ਦਾ ਹੈ ਜੀ।
ਦੁੱਧ ਘਰ ਦਾ ਦੁੱਧ।
ਲਓ ਜੀ, ਦੇਖੋ ਘੋੜੇ।
ਫਰੇਸ਼ੀਅਨ ਹੈ ਜੀ।
ਬਾਈ ਜੀ, ਕਿਹੜਾ ਬ੍ਰਾਂਡ ਹੈ ਇਹ ਘੋੜੀ ਦਾ ਜੀ?
ਫਰੇਸ਼ੀਅਨ ਹੈ ਜੀ, ਫਰੇਸ਼ੀਅਨ ਵੀਰੇ।
ਫਰੇਸ਼ੀਅਨ।
ਹਾਂਜੀ ਹਾਂਜੀ,
ਉਹ ਠੀਕ ਹੈ, ਠੀਕ ਹੈ, ਠੀਕ ਹੈ। ਇਹਦੀ ਏਜ ਕਿੰਨੀ ਹੋਣੀ ਹੈ ਜੀ?
ਤਿੰਨ ਸਾਲ ਦੋ ਮਹੀਨੇ ਵੀਰੇ।
ਤਿੰਨ ਸਾਲ ਦੋ ਮਹੀਨੇ। ਵਾਹ ਜੀ ਵਾਹ।
ਇਧਰੋਂ ਬਣਾਈ ਵੀਡੀਓ।
ਆ ਜਾਓ ਜੀ, ਇੱਧਰ ਆ ਜਾਓ, ਆ ਜਾਓ।
ਤਿੰਨ ਸਾਲ ਦੋ ਮਹੀਨੇ ਇਹਦੀ ਏਜ ਹੈ। ਇਹ ਜਿਹੜਾ ਘੋੜਾ ਜੀ, ਇਹ ਹੈਗਾ ਜੀ ਸਟੈਲੀਅਨ। ਇਹਦਾ ਡੈਡ ਤੇ ਉਹਦਾ ਡੈਡੀ ਸੀਗਾ, ਉਹਦੀ ਕਾਸਟ ਤਿੰਨ ਲੱਖ ਡਾਲਰ ਸੀਗੀ, ਤਿੰਨ ਲੱਖ ਡਾਲਰ। ਆ ਬਾਈ ਜੀ ਨੇ ਆਪਣੇ ਬੇਟੇ ਨੂੰ ਉੱਪਰ ਬਿਠਾਇਆ, ਸੋ ਇਹ ਰਾਈਡ ਕਰਕੇ ਦਿਖਾਉਣਗੇ।
ਕਿੱਥੇ ਚੱਲੇ ਆ?
ਗੁਰੂ ਦੀਆਂ ਲਾਡਲੀਆਂ ਫੌਜਾਂ, ਵਾਹਿਗੁਰੂ ਦੀ ਬਖਸ਼ਿਸ਼ ਹੈ।
ਸ਼ਾਨ ਮੋੜ ਲਿਆ।
ਸਨਸੈਟ ਦਾ view. Wow, nice. One more time. ਯੇ। ਦੇਖੋ ਜੀ, ਫਾਰਮ ਲਾਈਫ ਅਮਰੀਕਾ ਦੀ ਹੈ ਜੀ। ਸਾਰਾ ਕੁਝ ਹੈਗਾ ਇੱਥੇ, ਇਹ ਨਹੀਂ ਵੀ ਜੋ ਇੰਡੀਆ ਦੇ ਵਿੱਚ ਹੀ ਹੈ ਸਿਰਫ ਇੱਥੇ ਜਾਂ ਪੰਜਾਬ ਵਿੱਚ, ਅਮਰੀਕਾ ਦੇ ਵਿੱਚ ਵੀ ਸਾਰਾ ਕੁਝ ਹੈਗਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਦੂਸਰੇ ਬਲੌਗ ਦੇ ਵਿੱਚ। Thank you so much, ਸਤਿ ਸ਼੍ਰੀ ਅਕਾਲ।